ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਮਾਣਾ ਦੇ ਨਜ਼ਦੀਕ ਪਿੰਡ ਨਮਾਦਿਆਂ ਵਿਖੇ ਗੁੱਗਾ ਮਾੜੀ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗੁੱਗਾ ਜ਼ਹਿਰ ਪੀਰ ਜੀ ਦਾ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਪਹੁੰਚੇ ਹਨ ਸਮੂਹ ਪਰਿਵਾਰ ਦੇ ਨਾਲ, ਜਿੱਥੇ ਉਹਨਾਂ ਵੱਲੋਂ ਨਮਸਤਕ ਹੋ ਕੇ ਗੁੱਗਾ ਜ਼ਹਿਰ ਪੀਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤੇ ਜਾ ਰਹੇ ਹਨ। ਦੇਖ ਸਕਦੇ ਹੋ, ਪਰਿਵਾਰ ਵੱਲੋਂ ਨਮਸਤਕ ਹੋ ਰਹੇ ਹਨ ਅਤੇ ਬਾਬਾ ਜੀ ਤੋਂ ਆਸ਼ੀਰਵਾਦ ਲੈ ਰਹੇ ਹਨ। ਉਹਨਾਂ ਦੇ ਨਾਲ ਉਹਨਾਂ ਦੇ ਓਐਸਡੀ ਜਗਤਾਰ ਸਿੰਘ ਨਮਾਦੇ ਅਤੇ ਉਹਨਾਂ ਦੇ ਨਾਲ ਚੌਵੀ Punjab News ਟੀਮ ਦੇ ਮੈਂਬਰ ਅਸ਼ਵਨੀ ਗਰਗ ਜੀ ਵੀ ਨਾਲ ਚੱਲਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਮੂਹ ਪਰਿਵਾਰ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਹਰ ਸਾਲ ਦੀ ਤਰ੍ਹਾਂ ਤਕਰੀਬਨ ਵੀਹ ਸਾਲ ਤੋਂ ਉਹਨਾਂ ਵੱਲੋਂ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕੀ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਹੁਤ ਪ੍ਰੋਫੈਸ਼ਨਲ ਡਾਕਟਰ, ਚਾਹੇ ਚਮੜੀ ਦੇ ਹੋਣ, ਅੱਖਾਂ ਦੇ ਸਪੈਸ਼ਲਿਸਟ ਡਾਕਟਰ ਹੋਣ ਜਾਂ ਹੋਰ ਮੈਡੀਕਲ ਟੀਮ ਦੇ ਵਿੱਚ ਉਹਨਾਂ ਵੱਲੋਂ ਦਵਾਈਆਂ ਉਪਲਬਧ ਕਰਵਾਈਆਂ ਗਈਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੈਡੀਕਲ ਕੈਂਪ ਚੱਲ ਰਿਹਾ ਹੈ ਅਤੇ ਇਸ ਮੌਕੇ ਦੇ ਵੱਲੋਂ ਲੋਕਾਂ ਵੱਲੋਂ ਵੱਧ ਚੜ੍ਹ ਕੇ ਇਸ ਚੀਜ਼ ਦੇ ਵਿੱਚ ਲਾਹਾ ਲਿਆ ਜਾ ਰਹੇ ਹਨ ਅਤੇ ਇਸ ਮੌਕੇ ਤੇ ਜਿੱਥੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਇਸ ਦੇ ਕੰਮ ਕੀਤੇ ਜਾ ਰਹੇ ਹਨ, ਮੈਡੀਕਲ ਕੈਂਪ ਲਗਾਏ ਗਏ ਹਨ। ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਬੇਟੇ ਵੀ ਖੜੇ ਨਜ਼ਰ ਆ ਰਹੇ ਹਨ, ਜੋ ਲੋਕਾਂ ਨਾਲ ਗੱਲਬਾਤ ਕਰ ਰਹੇ ਹਨ। ਅੱਖਾਂ ਦਾ ਚੈੱਕਅਪ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਫ੍ਰੀ ਦਵਾਈਆਂ, ਫ੍ਰੀ ਸਹੂਲਤਾਂ ਮੈਡੀਕਲ ਟੀਮ ਵੱਲੋਂ ਪੂਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਅਤੇ ਇਸ ਮੌਕੇ ਉਹਨਾਂ ਦੇ ਨਾਲ ਵੱਖ-ਵੱਖ ਪਹੁੰਚੇ ਹਨ ਗੋਗੀ ਨਰਾਇਣਗੜ੍ਹ ਜੀ, ਸਾਬਕਾ ਟਰੱਕ ਯੂਨੀਅਨ ਹਰਦੀਪ ਸਿੰਘ ਤੂਰ, ਗੱਲ ਕਰੀਏ ਬਿੱਟੂ ਖਾਨ ਜੀ, ਭਗਵੰਤ ਸਾਬਕਾ ਸਰਪੰਚ ਭਗਵੰਤ ਸਿੰਘ ਪਿੰਡ ਥੰਮਣ ਸਿੰਘ ਵਾਲਾ, ਗੁਰਪ੍ਰੀਤ ਸਿੰਘ ਕੰਧੋਲਾ ਵੀ ਪਹੁੰਚੇ ਹੋਏ ਹਨ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੱਖੋ ਵੱਖ ਆਗੂ ਸਾਹਿਬਾਨ ਪਹੁੰਚੇ ਹੋਏ ਹਨ। ਇਸ ਮੌਕੇ ਤੇ ਬਲਾਕ ਪ੍ਰਧਾਨ ਗੁਰਦੀਪ ਸਿੰਘ ਕਾਂਗਰਸ ਆਈ ਗੁਰਦੀਪ ਸਿੰਘ ਘਰਾਚੋਂ ਵੀ ਬੈਠੇ ਹੋਏ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਮੂਹ ਪਰਿਵਾਰ ਵੱਲੋਂ ਮੈਡੀਕਲ ਟੀਮਾਂ ਦੇ ਵਿੱਚ ਵੱਖ-ਵੱਖ ਜਿੱਥੇ ਖੁਸ਼ੀ ਅਫਜ਼ਾਈ ਕਰਦੇ ਨਜ਼ਰ ਆ ਰਹੇ ਹਨ, ਕਿਉਂਕਿ ਸਿੰਗਲਾ ਸਾਹਿਬ ਵੱਲੋਂ ਤਕਰੀਬਨ ਵੀਹ ਸਾਲ ਤੋਂ ਇਹ ਕੈਂਪ ਲਗਾਏ ਜਾ ਰਹੇ ਹਨ, ਕਿਉਂਕਿ ਲੋਕਾਂ ਦੀ ਸਹੂਲਤ ਦੇ ਨਾਲ ਸਭ ਤੋਂ ਬੜਾ ਉਪਰਾਲਾ ਹੈ। ਕਿਉਂਕਿ ਗੱਲ ਕਰੀਏ ਚਮੜੀ ਦੇ ਮਾਹਿਰ ਹੋਣ, ਅੱਖਾਂ ਦੇ ਡਾਕਟਰ ਹੋਣ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆ ਰਹੇ ਹਨ। ਵੱਖੋ ਵੱਖ ਆਗੂ ਪਹੁੰਚੇ ਹੋਏ ਹਨ, ਜਿੱਥੇ ਬਿੱਟੂ ਖਾਨ ਜੀ ਵੀ ਪਹੁੰਚੇ ਹੋਏ ਸਨ। ਇਹ ਕੁਝ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਮੇਲੇ ਦੇ, ਜੋ ਉੱਥੇ ਦਾ ਮੇਲੇ ਲੱਗੇ ਹੋਏ ਹਨ, ਜਿੱਥੇ ਆਨੰਦ ਮਾਣਦੇ ਵੱਖੋ ਵੱਖ ਮੇਲੇ ਦੀਆਂ ਤਸਵੀਰਾਂ, ਦੁਕਾਨਾਂ ਲੱਗੀਆਂ ਸਜੀਆਂ ਨਜ਼ਰ ਆ ਰਹੀਆਂ ਹਨ, ਚਾਹੇ ਮਠਿਆਈ ਦੀਆਂ ਦੁਕਾਨਾਂ ਹੋਣ ਜਾਂ ਸਮਾਨ ਵਗੈਰਾ ਦੀਆਂ ਸਮਾਨ ਹੋਣ ਵਗੈਰਾ ਹੋਣ, ਇਹ ਲੱਗੀਆਂ ਤਸਵੀਰਾਂ ਸਾਹਮਣੇ ਤੁਹਾਡੇ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਅਤੇ ਮੋਹਿਤ ਸਿੰਗਲਾ ਤੇ ਗੌਰੀ ਸਿੰਗਲਾ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ, ਤਸਵੀਰਾਂ ਵਿੱਚ ਦਿਖਾਉਂਦੇ ਹਾਂ ਝੂਲਿਆਂ ਦੇ ਵੱਖ-ਵੱਖ ਤਸਵੀਰਾਂ ਨਜ਼ਰ ਆ ਰਹੀਆਂ ਹਨ। ਨਮਾਦਿਆਂ ਦਾ ਮੇਲਾ ਬਹੁਤ ਮਸ਼ਹੂਰ ਹੈ। ਅਗਰ ਗੱਲ ਕਰੀਏ ਤਾਂ ਇਹ ਪੂਰਾ ਮੇਲਾ ਆਪਦੇ ਆਪ ਦੇ ਵਿੱਚ ਬਹੁਤ ਬੜਾ ਉਪਰਾਲਾ ਹੈ, ਕਿਉਂਕਿ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਸ਼੍ਰੀ ਗੁੱਗਾ ਜ਼ਹਿਰ ਪੀਰ ਜੀ ਦੇ ਨਤਮਸਤਕ ਹੋਣ ਲਈ ਪਹੁੰਚਦੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਚੰਡੋਲਾ ਚੱਲ ਰਹੀਆਂ ਹਨ ਤੇ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਐਂਗਲਾਂ ਰਾਹੀਂ। ਨਮਾਦਿਆਂ ਦੇ ਮੇਲਾ ਜੋ ਕਿ ਸਮਾਣੇ ਦੇ ਬਿਲਕੁਲ ਨਜ਼ਦੀਕ ਸਮਾਣਾ ਭਵਾਨੀਗੜ੍ਹ ਰੋਡ ਦੇ ਉੱਪਰ ਸਥਿਤ ਹੈ, ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਬੜਾ ਉਪਰਾਲਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਪਹਿਲਾਂ ਆ ਟਿਊਬ ਲਾਣੀ ਹੈ, ਠੀਕ ਹੈ, ਫਿਰ ਆ ਟਿਊਬ ਲਾਣੀ ਹੈ। ਜਦੋਂ ਇਹ ਹੋ ਜੂਗੀ, ਫਿਰ ਇਹ ਠੀਕ ਹੋ ਜਾਊ।
ਹਾਂਜੀ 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 ਜਾਓ।
नहीं नहीं, आज बहुत लेट हो गया।
मैं तो सुबह से आया हूँ, आपके पास लेट हूँ। डॉक्टर साहब, अच्छा, आपको अच्छा लग रहा है? नहीं, आपको जाने से पहले कहीं मिठाई मिठाई खिलाएंगे, आपको अच्छा लगेगा। ये कितना लगा? नीचे वाले ऊपर दिखने लगे।
ਫੋਟੋ ਮਾਰ ਇੱਕ ਫਟਾਫਟ।
ਮੋਹਿਤ ਸਿੰਗਲਾ, ਮੇਰਾ ਨਾਮ ਮੋਹਿਤ ਸਿੰਗਲਾ ਹੈ। ਗੁੱਗਾ ਮਾੜੀ ਜੀ ਦੀ ਆ- ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਹਰ ਸਾਲ ਅਸੀਂ ਦਾਦਾ ਜੀ ਦੀ ਯਾਦ ਵਿੱਚ ਕੈਂਪ ਲਾਉਂਦੇ ਹਾਂ ਤੇ ਉਹ ਜਿੱਥੇ ਅਸੀਂ ਚਮੜੀ, ਅੱਖਾਂ, ਮੈਡੀਸਨ ਤੇ ਕੈਟਰੈਕਟ ਆਪਰੇਸ਼ਨਸ, ਜਿੱਥੇ ਅਸੀਂ ਫ੍ਰੀ ਚਸ਼ਮੇ ਵੀ ਦਿੰਦੇ ਨੇ, ਕੈਟਰੈਕਟ ਆਪਰੇਸ਼ਨਸ ਵੀ ਕਰਦੇ, ਜਿਨ੍ਹਾਂ ਨੂੰ ਕੈਟਰੈਕਟ ਦੀ ਪ੍ਰੋਬਲਮ ਹੁੰਦੀ ਹੈ, ਨਾਲੇ ਉਸ ਨੂੰ ਡਿਟੈਕਟ ਕਰਦੇ ਨੇ ਤੇ ਪ੍ਰਾਈਵੇਟ ਹਸਪੀਟਲ ਤੋਂ ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਦੇ ਨੇ। ਮੈਡੀਸਿਨਸ ਵੀ ਹੁੰਦੀ ਹੈ, ਕੁਝ ਪਿੰਡਾਂ 'ਚ ਬਹੁਤ ਸਕਿਨ ਦੀ ਪ੍ਰੋਬਲਮਸ ਹੁੰਦੀ, ਚਮੜੀ ਦੀ ਪ੍ਰੋਬਲਮ ਹੁੰਦੀ ਹੈ, ਉਹ- ਉਹਨਾਂ ਦਾ ਵੀ ਅਸੀਂ ਡਾਕਟਰਸ ਨੇ ਮੈਡੀਸਨ ਦਿੰਦੇ ਨੇ ਤੇ ਮੈਡੀਸਨ, ਅੱਖਾਂ ਤੇ ਚਮੜੀ, ਇਹ ਸਭ ਬਾਬਾ ਜੀ ਦੀ ਆਸ਼ੀਰਵਾਦ ਦੇ ਨਾਲ ਦਾ- ਦਾਦਾ ਜੀ ਸ਼੍ਰੀ ਸੰਤ ਰਾਮ ਸਿੰਗਲਾ ਦੀ ਯਾਦ 'ਚ, ਦਾ ਜੀ ਯਾਦ 'ਚ ਅਸੀਂ ਲਾਉਂਦੇ ਹਾਂ ਕੈਂਪ।
ਆ ਕਿੰਨਾ ਕੁ ਮਨ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਆਪਾਂ ਕਿਸੇ ਦੀ ਦੁੱਖ ਤਕਲੀਫ ਆਪਾਂ ਮਦਦ ਕਰਦੇ ਹਾਂ, ਕਿੰਨਾ ਕੁ ਹੌਸਲਾ ਖੁਸ਼ੀ ਲੱਗਦੀ?
ਸਭ ਤੋਂ ਜ਼ਿਆਦਾ ਆਸ਼ੀਰਵਾਦ। ਪਰ ਜਬ ਬਜ਼ੁਰਗ ਲੋਕ ਕਿ ਕਈ ਵਾਰ ਕੀ ਹੁੰਦਾ, ਮੈਂ ਬਜ਼ੁਰਗ ਬਜ਼ੁਰਗਾਂ ਤੋਂ ਪਤਾ ਚੱਲਿਆ, ਜਦ ਉਹ ਅਸੀਂ ਅਸੀਂ ਉਹਨਾਂ ਨੂੰ ਪ੍ਰਾਈਵੇਟ ਹਸਪੀਟਲ ਲੈ ਕੇ ਜਾਂਦੇ ਹਾਂ, ਰਾਤ ਨੂੰ ਅੱਠ ਨੌ ਵੱਜ ਜਾਂਦੇ ਨੇ ਆਪਰੇਸ਼ਨ ਦੇ ਬਾਅਦ। ਜਦ ਅਸੀਂ ਉਹਨਾਂ ਨੂੰ ਵਾਪਸ ਘਰ ਘਰ ਛੱਡਣ ਜਾਂਦੇ, ਉਹਨਾਂ ਦੇ ਕ- ਪਰਿਵਾਰ ਤੋਂ ਕਿਹਦਾ ਵੀ ਫੋਨ ਨਹੀਂ ਆਉਂਦਾ। ਉਹ ਦੁੱਖ ਦਾ, ਉਹ ਕਹਿੰਦੇ, "ਪੁੱਤਰ, ਤੂੰ ਮੇਰੀ ਅੱਖ ਬਣਾਤੀ, ਕਿਸੇ ਮੇਰੇ ਟੱਬਰ 'ਚ ਕਿਹਨੇ ਮੇਰੇ ਮੇਰੇ ਬਾਰੇ ਸੋਚਿਆ ਨਹੀਂ।" ਕਹਿੰਦੇ, "ਬੇਟਾ, ਤੇਰੇ ਕਾਰਨ ਹੁਣ ਜਿਵੇਂ ਰਾਤ ਦੇ ਨੌ ਵੀ ਵੱਜ ਗਏ, ਫਿਰ ਵੀ ਉਹ ਕਹਿੰਦੇ ਨੇ ਕਿ ਤੁਸੀਂ ਮੈਨੂੰ ਘਰ ਵੀ ਛੱਡ ਦਿੰਦੇ ਹੋ, ਤੁਸੀਂ ਮੇਰੀ ਅੱਖ ਵੀ ਬਣਾਤੀ, ਇਹ ਮੇਰੇ ਜਵਾਕ ਕੋਈ ਮੇਰਾ ਧਿਆਨ ਹੀ ਨਹੀਂ ਰੱਖਦਾ।" ਮਤਲਬ ਤਾਂ ਹੀ ਮਤਲਬ ਉਹ ਸਭ ਤੋਂ ਲਾਈਫ ਇੱਕ ਸੌ ਸਾਰੀ ਗੱਲ ਸੇਵਾ ਦੀ ਪੈ ਜਾਂਦੀ ਹੈ ਸਰ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਲੋਕਾਂ ਦੀ ਸੇਵਾ?
ਬਸ ਸਭ ਪਰਮਾਤਮਾ ਦੇ ਆਸ਼ੀਰਵਾਦ ਹੋ ਚੱਲੀ ਜਾਂਦਾ ਹੈ।
ਗੌਰੀ।
ਅੱਜ ਕੈਂਪ ਲਾਇਆ ਗਿਆ ਹੈ ਹਰ ਸਾਲ ਦੀ ਤਰ੍ਹਾਂ ਸੰਤ ਰਾਮ ਸਿੰਗਲਾ ਜੀ ਦੀ ਯਾਦ 'ਚ, ਕੀ ਕਹੋਗੇ ਇਸ ਨੂੰ?
ਹਾਂਜੀ। ਬਸ ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗੀ ਕਿ ਵੀਹ ਕੁ ਸਾਲ ਹੋ ਗਏ ਇਸ ਵਾਰ ਆਪਾਂ ਕੈਂਪ ਲਾ ਰਹੇ ਹਾਂ। ਮੈਂ ਖੁਦ ਬਾਈ ਸਾਲ ਦੀ ਹਾਂ ਅਤੇ ਜਦੋਂ ਤੋਂ ਕੈਂਪ ਲੱਗ ਰਿਹਾ, ਮੈਂ ਇੱਥੇ ਆ ਰਹੀ ਹਾਂ ਅਤੇ ਬਹੁਤ ਖੁਸ਼ੀ ਮਿਲਦੀ ਹੈ। ਲੋਕ ਆਉਂਦੇ ਨੇ, ਆਪਣਾ ਇਲਾਜ ਕਰਾ ਕੇ ਜਾਂਦੇ ਨੇ ਅਤੇ ਜੇ ਸੇਵਾ ਦਾ ਮੌਕਾ ਮਿਲ ਰਿਹਾ ਤਾਂ ਸਾਰਿਆਂ ਨੂੰ ਕਰਨਾ ਚਾਹੀਏ। ਸਾਨੂੰ ਵੀ ਮੌਕਾ ਮਿਲਦਾ, ਆਪਾਂ ਕਰਦੇ ਰਹਿੰਦੇ ਹੈ। ਮੇਲਾ ਵੀ ਲੱਗਦਾ ਹੈ ਬਾਬਾ ਜੀ ਦਾ, ਇੱਥੇ ਦਰਸ਼ਨ ਵੀ ਹੁੰਦੇ ਨੇ। ਸਾਰੇ ਆ ਕੇ ਮੇਲਾ ਇੰਜੋਏ ਕਰਕੇ, ਦਰਸ਼ਨ ਕਰਕੇ, ਇੱਥੋਂ ਆਪਣਾ ਇਲਾਜ ਕਰਕੇ ਜਾਂਦੇ ਨੇ ਤਾਂ ਬੜੀ ਖੁਸ਼ੀ ਮਿਲਦੀ ਹੈ।
ਜਦੋਂ ਲੋਕ ਆਉਂਦੇ ਨੇ, ਸਿੰਗਲਾ ਸਾਹਿਬ ਬਾਰੇ ਗੱਲ ਕਰਦੇ ਨੇ, ਵਿਜੇਂਦਰ ਜੀ ਬਾਰੇ ਕਹਿੰਦੇ ਨੇ ਵੀ ਕੈਂਪ ਲਾਇਆ ਜਾਂ ਵਿਕਾਸ ਵਧੀਆ ਕਰਿਆ ਪਿੱਛੇ ਸੰਗਰੂਰ ਤੇ ਕੈਬਨਿਟ ਮਿਨਿਸਟਰ ਦੇ, ਕਿਵੇਂ ਲੱਗਦਾ, ਮਾਣ ਮਹਿਸੂਸ ਹੁੰਦਾ?
ਬੇਟੀ ਹੂੰ, ਮਾਣ ਤਾਂ ਬਹੁਤ ਹੁੰਦਾ, ਮੈਨੂੰ ਬਹੁਤ ਅੱਛਾ ਲੱਗਦਾ ਹੈ ਜਦੋਂ ਆਪਣੇ ਪਰਿਵਾਰ ਦਾ ਤੁਸੀਂ ਕੁਛ ਇੱਦਾਂ ਸੁਣਦੇ ਹੋ ਕਿ ਲੋਕਾਂ ਨੂੰ ਖੁਸ਼ੀ ਮਿਲ ਰਹੀ ਹੈ, ਤਾਂ ਬਹੁਤ ਮਾਣ ਮਹਿਸੂਸ ਹੁੰਦਾ ਹੈ।
ਸਿੰਗਲਾ ਸਾਹਿਬ, ਅੱਜ ਕੈਂਪ ਲਗਾਇਆ ਜਾ ਰਿਹਾ ਹੈ, ਕਹਿਵਾਂ ਕੈਂਪ ਹੈ, ਕਿੱਥੇ ਲਾਇਆ ਗਿਆ?
ਹਰ ਸਾਲ ਦੀ ਤਰ੍ਹਾਂ ਪਿੰਡ ਨਮਾਦੇ ਗੁੱਗਾ ਮਾੜੀ ਦੇ ਇਸ ਪਵਿੱਤਰ ਸਥਾਨ ਦੇ ਉੱਪਰ ਲੋਕ ਜਿਹੜੇ ਆਪਣੇ ਪੁਰਖਾਂ ਦੀ ਯਾਦ ਦੇ ਵਿੱਚ ਮਿੱਟੀ ਕੱਢਣ ਆਉਂਦੇ ਆ, ਬਾਬੇ ਦਾ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਆ, ਆਪਣੇ ਪਰਿਵਾਰਾਂ ਦੀ ਤਰੱਕੀ ਵਾਸਤੇ, ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਆ, ਉਸੇ ਸਥਾਨ ਤੇ ਜਿੱਥੇ ਮੈਂ ਆਪਣੇ ਬਜ਼ੁਰਗਾਂ ਦੇ ਨਾਲ ਆਪਣੇ ਪੁਰਖਾਂ ਨੂੰ ਯਾਦ ਕਰਨ ਵਾਸਤੇ ਪੰਜਾਹ ਸਾਲ ਪਹਿਲਾਂ ਤੋਂ ਅਸੀਂ ਉਰੇ ਆ ਕੇ ਬਾਬੇ ਦਾ ਆਸ਼ੀਰਵਾਦ ਲੈਂਦੇ ਸੀ, ਉਥੇ ਇਹ ਮੈਡੀਕਲ ਕੈਂਪ ਪਿਛਲੇ ਵੀਹ ਵਰੇ ਪਹਿਲਾਂ ਜਦੋਂ ਮੇਰੇ ਬਜ਼ੁਰਗਾਂ ਦਾ ਅਕਾਲ ਚਲਾਣਾ ਹੋਇਆ, ਉਦੋਂ ਅਸੀਂ ਇਹ ਮੈਡੀਕਲ ਕੈਂਪ ਦਾ ਦੀ ਸ਼ੁਰੂਆਤ ਕੀਤੀ ਤਾਂ ਕਿ ਪਿੰਡਾਂ 'ਚ ਰਹਿਣ ਵਾਲੇ ਗਰੀਬ ਲੋਕ ਜਿਹੜੇ ਕੈਂਪ 'ਚ ਆ ਕੇ ਪੰਜਾਬ ਦੇ ਸੱਭਿਆਚਾਰ ਦਾ ਆਨੰਦ ਮਾਣਦੇ ਆ, ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਪਿੰਡਾਂ ਦੇ ਲੋਕ ਮੇਲਿਆਂ ਵਿੱਚ ਜਾ ਕੇ ਆਪਣੇ ਬੱਚਿਆਂ ਦਾ ਮਨੋਰੰਜਨ ਵਾਸਤੇ ਸੋਚ ਰੱਖਦੇ ਹੈ, ਉਸ ਜਗ੍ਹਾ ਦੇ ਉੱਪਰ ਗਰੀਬ ਲੋਕਾਂ ਦੀ ਮਦਦ ਵਾਸਤੇ ਚਮੜੀ ਦੇ ਰੋਗਾਂ ਦਾ, ਅੱਖਾਂ ਦੇ ਚਸ਼ਮੇ, ਅੱਖਾਂ ਦੇ ਲੈਂਸ, ਮੈਡੀਸਨ ਦੀ ਦਵਾਈ, ਸ਼ੂਗਰ ਦੀ ਦਵਾਈ, ਹੱਡਾਂ ਜੋੜਾਂ ਦੇ ਦਰਦ, ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਦੇਖਣੀਆਂ ਪੈਂਦੀਆਂ, ਉਹਨਾਂ ਦੀ ਮਦਦ ਵਾਸਤੇ ਅਸੀਂ ਆਪਣੇ ਪਰਿਵਾਰ ਵੱਲੋਂ, ਸਮੁੱਚੇ ਗਾਜੇ ਵਾਸੀਆ ਪਰਿਵਾਰ ਵੱਲੋਂ ਅਸੀਂ ਇਹ ਸੇਵਾ ਪਿਛਲੇ ਵੀਹ ਵਰੇ ਪਹਿਲਾਂ ਚਾਲੂ ਕੀਤੀ ਸੀ। ਔਰ ਮੈਂ ਇਹ ਦੇਖਦਾ ਕਿ ਸਾਡੇ ਇਲਾਕੇ ਦੇ ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਦੇ ਖੇਤਾਂ 'ਚ ਕੰਮ ਕਰਦੇ ਆ, ਕਿਸਾਨ ਭਰਾ, ਗਰੀਬ ਲੋਕ, ਉਹਨਾਂ ਦੇ ਹੱਥ ਤੇ ਪੈਰ ਜਿਹੜੇ ਹਮੇਸ਼ਾ ਦਵਾਈਆਂ ਦੇ ਵਿੱਚ ਰਹਿੰਦੇ ਆ, ਜਦੋਂ ਖੇਤਾਂ 'ਚ ਦਵਾਈ ਪਾਉਂਦੇ ਹਾਂ ਅਸੀਂ ਤਾਂ ਸਾਰਾ ਕੁਝ ਖਰਾਬ ਹੋ ਜਾਂਦਾ ਹੈ। ਉਹਨਾਂ ਨੂੰ ਸਹੀ ਦਵਾਈ ਮਿਲ ਸਕੇ ਚਮੜੀ ਦੀ, ਔਰ ਪਿੰਡਾਂ ਵਿੱਚ ਬਜ਼ੁਰਗਾਂ ਦੀ ਲੈਂਸ ਪੈਣ ਵਾਸਤੇ ਆਪਰੇਸ਼ਨ ਦੀ ਲੋੜ ਹੁੰਦੀ ਹੈ ਜਾਂ ਸਾਡੇ ਇੱਕ ਉਮਰ ਤੋਂ ਬਾਅਦ ਸਾਡੇ ਅੱਖਾਂ 'ਤੇ ਚਸ਼ਮਾ ਲੱਗਣ ਦੀ ਲੋੜ ਹੁੰਦੀ ਹੈ, ਇਹ ਸਾਰੀਆਂ ਗੱਲਾਂ ਦੀ ਸਹੂਲਤ ਦੇਣ ਵਾਸਤੇ ਅਸੀਂ ਇਹ ਸੇਵਾ ਆਪਣੇ ਪਰਿਵਾਰ ਵੱਲੋਂ ਪਿਛਲੇ ਵੀਹ ਵਰਿਆਂ ਤੋਂ ਲਾਉਂਦੇ ਹਾਂ। ਔਰ ਸਾਡੇ ਇਲਾਕੇ ਦੇ ਲੋਕ, ਪਰਿਵਾਰ ਦੇ ਲੋਕ ਸਾਰੇ ਇਸ ਸੇਵਾ ਨੂੰ ਤਿੰਨ ਦਿਨ ਲਗਾਤਾਰ, ਔਰ ਇਸ ਵਾਰ ਵੀ ਇਹ ਚੌਦਾਂ, ਪੰਦਰਾਂ, ਸੋਲਾਂ ਸੈਪਟੈਂਬਰ ਨੂੰ ਇਹ ਕੈਂਪ ਲੱਗਦਾ ਹੈ। ਔਰ ਜਦੋਂ ਵੀ ਇਹ ਮੇਲਾ ਭਰਦਾ, ਅਸੀਂ ਕੈਂਪ ਦੀ ਤਰੀਕ ਮੇਲੇ ਦੇ ਨਾਲ ਜੋੜੀ ਹੋਈ ਹੈ, ਔਰ ਇਹ ਮੱਸਿਆ ਜਦੋਂ ਆਉਂਦੀ ਹੈ ਉਦੋਂ ਇਹ ਕੈਂਪ ਭਰਦਾ ਹੈ। ਤੇ ਤਿੰਨ ਦਿਨ ਦਾ ਇਹ ਕੈਂਪ ਹਮੇਸ਼ਾ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਦਾ ਪ੍ਰਤੀਕ ਹੈ। ਇਹ ਜਿਹੜਾ ਸਥਾਨ ਹੈ ਬਾਬੇ ਦਾ, ਇੱਥੇ ਵੀ ਸਾਰੀ ਸੰਗਤ ਬਿਨਾਂ ਕਿਸੇ ਪੱਖਪਾਤ ਤੋਂ, ਇਹ ਬਿਨਾਂ ਸੋਚੇ ਸਮਝੇ ਕਿ ਕਿਹੜਾ ਕਿਹੜੀ ਜਾਤ ਪਾਤ ਤੋਂ ਹੈ, ਸਾਰੇ ਲੋਕ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਦੀ ਮਜ਼ਬੂਤੀ ਦੇ ਤਹਿਤ ਹਰ ਸਾਲ ਉਰੇ ਆ ਕੇ ਜਿੱਥੇ ਬਾਬੇ ਦਾ ਆਸ਼ੀਰਵਾਦ ਲੈਂਦੇ ਹੈ, ਉੱਥੇ ਲੋੜਵੰਦ ਪਰਿਵਾਰ ਇਸ ਮੈਡੀਕਲ ਕੈਂਪ ਦੇ ਰਾਹੀਂ, ਜੋ ਮੈਂ ਆਪਣੇ ਬਜ਼ੁਰਗ ਜੋ ਕਿ ਸਾਬਕਾ ਸੰਗਰੂਰ ਤੋਂ ਐਮ ਐਲ ਏ ਵੀ ਰਹੇ ਸਮਾਣੇ ਤੋਂ ਔਰ ਪਟਿਆਲਾ ਲੋਕ ਸਭਾ ਤੋਂ ਐਮ ਪੀ ਵੀ ਰਹੇ, ਉਹਨਾਂ ਦੀ ਔਰ ਮੰਡੀ ਬੋਰਡ ਦੇ ਚੇਅਰਮੈਨ ਵੀ ਰਹੇ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਕੈਂਪ ਲਗਾਉਂਦੇ ਹਾਂ ਤੇ ਬਹੁਤ ਸਾਰੇ ਲੋਕ ਇੱਥੇ ਆ ਕੇ ਉਸ ਦਾ ਲਾਭ ਲੈਂਦੇ ਆ।